ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਰਹੇਗਾ ਕਾਟਨ ਦਾ ਸੂਟ, ਤੁਸੀਂ ਦੇਖ ਸਕਦੇ ਹੋ। ਪ੍ਰਿੰਟ ਦੇਖਿਓ, ਬਹੁਤ ਹੀ ਸੋਹਣਾ ਪ੍ਰਿੰਟ ਹੈ ਤੇ ਪਿਓਰ ਕਾਟਨ 'ਚ ਰਹੇਗਾ, ਬਹੁਤ ਹੀ ਸੋਹਣਾ। ਐਂਡ ਇਸ ਦੇ ਨਾਲ ਜੋ ਬਾਟਮ ਆ, ਉਹ ਇਸ ਤਰ੍ਹਾਂ ਦਾ ਪ੍ਰਿੰਟ ਰਹੇਗਾ ਬਾਟਮ ਤੇ। ਬਾਟਮ ਇਸ ਤਰ੍ਹਾਂ ਦੀ ਰਹੇਗੀ। 2.5 ਮੀਟਰ ਬਾਟਮ ਆ, 2.5 ਮੀਟਰ ਸ਼ਰਟ ਆ ਐਂਡ ਇਸ ਦੇ ਨਾਲ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਰੈਡੀ ਹੋਇਆ। ਦੁਪੱਟੇ ਦੀ ਕੱਟ ਵੀ ਬਹੁਤ ਵਧੀਆ ਲੈਂਥ ਆ ਦੁਪੱਟੇ ਦੀ। ਇਸ ਦਾ ਪ੍ਰਿੰਟ ਬਣਿਆ ਇਸ ਤਰ੍ਹਾਂ, ਡਿਜ਼ਾਈਨਰ ਦੁਪੱਟਾ। ਇਹਦੇ ਵਿੱਚ ਆਪਣੇ ਕੋਲ ਕਾਫੀ ਕਲਰ ਵੀ ਅਵੇਲੇਬਲ ਆ ਐਂਡ ਇਸ ਦੇ ਵਿੱਚ ਤੁਹਾਨੂੰ ਪਿਕ ਐਡ ਕਰ ਦਿੰਦੇ ਆ। ਤੁਸੀਂ ਇਸ ਨੂੰ ਬਾਏ ਕਰਨਾ ਚਾਹੁੰਦੇ ਹੋ, ਆਪਾਂ WhatsApp number ਦਿੱਤਾ ਤੇ ਬਾਏ ਕਰ ਲਓ। ਪ੍ਰਾਈਸ ਆਪਾਂ ਮੈਂਸ਼ਨ ਕੀਤਾ ਹੋਇਆ। Thank you.